ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Punjabi Suits Collections ਤੇ। ਅੱਜ ਮੈਂ ਵੈਡਿੰਗ ਸਪੈਸ਼ਲ ਸਮਰ ਲਈ ਸਪੈਸ਼ਲ ਕੁਛ ਸੂਟ ਲੈ ਕੇ ਆਈ ਹਾਂ। ਬਹੁਤ ਸੋਹਣੇ ਸੂਟ ਨੇ, ਵੀਡੀਓ ਨੂੰ ਲਾਸਟ ਤੱਕ ਦੇਖਣਾ। ਕਲੈਕਸ਼ਨਾਂ ਬਹੁਤ ਪਿਆਰੀਆਂ ਨੇ। ਅੱਜ ਦੀ ਵੀਡੀਓ ਵਿੱਚ ਜਿੰਨੀਆਂ ਵੀ ਐਡ ਕੀਤੀਆਂ ਨੇ, ਥੋੜ੍ਹੀਆਂ ਹਾਈ ਰੇਟ ਵਾਲੀਆਂ ਕਲੈਕਸ਼ਨਾਂ ਵੀ ਆਉਣਗੀਆਂ। ਬਾਕੀ ਸੂਟ ਸਾਰੇ ਅਵੇਲੇਬਲ ਨੇ ਜਿੰਨੇ ਵੀ ਐਡ ਕੀਤੇ ਨੇ। ਬਾਈ ਕਰਨਾ ਜਾਂ ਕੋਈ ਵੀ ਕੁਐਰੀ ਕਰਨੀ ਹੈ ਤਾਂ ਨੰਬਰ 'ਤੇ ਜਾ ਕੇ ਮੈਸੇਜ ਕਰ ਦੇਣਾ। ਇਹਦੇ ਵਿੱਚ ਸਿਲਕ ਦੀ ਕਾਂਠਾ embroidery ਵਾਲੀ ਸ਼ਰਟ ਮਿਲੇਗੀ, ਰੇਟ ਇਹਦਾ ਇਕੱਤੀ ਸੌ ਰੁਪਏ ਆ। ਸਿਲਕ ਕਾਂਠਾ ਐਮਬਰਾਇਡਰ ਵਾਲਾ ਦੁਪੱਟਾ ਮਿਲੇਗਾ, ਬਾਟਮ ਸ਼ੈਂਟੂਨ ਦਾ ਮਿਲੇਗਾ। ਇਹ ਜਿਹੜੀ ਕਲੈਕਸ਼ਨ ਹੈ, ਫਸਟ ਕਲਰ ਲੈਮਨ ਸ਼ੇਡ ਵਿੱਚ ਆਇਆ ਹੈ। Pure Kota embroidery cross stitch ਵਾਲੀ ਸ਼ਰਟ ਦਾ ਫੈਬਰਿਕ ਮਿਲੇਗਾ, pure Kota embroidery cross stitch ਵਾਲਾ ਹੀ ਤੁਹਾਨੂੰ ਦੁਪੱਟਾ ਮਿਲੇਗਾ। ਬਾਟਮ ਇਹਦਾ ਪਿਓਰ ਕਾਟਨ ਦਾ ਆਏਗਾ, ਚੌਵੀ ਸੌ ਰੁਪਏ ਦਾ ਰੇਟ ਹੈ। ਇਹ ਬਹੁਤ ਸੋਹਣੇ ਸੂਟ ਨੇ, ਵੈਡਿੰਗਸ 'ਤੇ ਪਾਉਣ ਲਈ ਬਹੁਤ ਵਧੀਆ ਨੇ, ਗਰਮੀਆਂ ਦੇ ਵਿੱਚ ਬੈਸਟ ਨੇ ਇੱਦਾਂ ਦੇ ਸੂਟ। ਬਹੁਤ ਸੋਹਣੇ ਰੰਗ ਨੇ, lemon shade, light tone, pastel tone ਜਿਹੜੀਆਂ ਨੇ ਜ਼ਿਆਦਾਤਰ ਰੱਖੀਆਂ ਗਈਆਂ ਨੇ ਇਹਨਾਂ ਵਿੱਚ। ਬਾਕੀ ਤੁਸੀਂ ਇਹਨਾਂ ਸੂਟਾਂ ਦੇ ਬਾਰੇ ਵਿੱਚ ਕੁਝ ਵੀ ਜਾਣਨਾ ਚਾਹੁੰਦੇ ਹੋ ਤਾਂ ਮੈਂ ਨੰਬਰ ਆਪਣਾ six two three nine two four five seven five zero add ਕੀਤਾ ਹੋਇਆ। Pure muslin silk embroidery shirt, pure organza hand paint ਵਾਲਾ ਦੁਪੱਟਾ, ਸ਼ੈਂਟੂਨ ਦਾ ਬਾਟਮ, ਛੱਬੀ ਸੌ ਰੁਪਏ ਰੇਟ, ਫ੍ਰੀ ਸ਼ਿਪਿੰਗ ਚਾਰਜਸ। ਕੋਈ ਵੀ ਐਕਸਟਰਾ ਚਾਰਜਸ ਕਿਤੇ ਵੀ ਨਹੀਂ ਲੱਗਣਗੇ। ਜੋ ਵੀ ਰੇਟ ਦੱਸ ਰਹੀ ਹਾਂ, ਉਹੀ ਰੇਟ ਫਾਈਨਲ ਲੱਗੇਗਾ। ਇਹ ਸੂਟਾਂ ਵਿੱਚ ਜਿਹੜੇ ਕਿ ਰੰਗ ਸਿੰਗਲ ਸਿੰਗਲ ਜਾਂ ਦੋ ਦੋ ਹੀ ਨੇ ਅਤੇ ਦੋਨੋਂ ਜਿਹੜੇ ਵੀ ਕਲਰ ਨੇ ਸਾਰੇ ਹੀ ਲਾਈਟ ਟੋਨਸ ਵਿੱਚ ਨੇ। ਸੋਹਣੇ ਰੰਗ ਨੇ, ਪਿਆਰੇ ਨੇ, embroidery ਹੋਈ ਹੈ, ਦੁਪੱਟਾ ਬਹੁਤ ਪਿਆਰਾ ਹੈ, ਬਾਟਮ ਪਲੇਨ ਹੈ ਇਹਨਾਂ ਦੇ ਨਾਲ। ਇਹਦੇ ਵਿੱਚ ਚਾਰ ਰੰਗ ਆਉਣਗੇ ਅਤੇ ਚਾਰੋਂ ਹੀ ਰੰਗ ਜਿਹੜੇ ਪੇਸਟਲ ਟੋਨ ਵਾਲੇ ਨੇ। ਦੁਪੱਟਾ ਬੜਾ ਪਿਆਰਾ ਹੈ, ਨਾਲ ਲੈਸ ਲੱਗੀ ਹੈ, ਹੈਂਡ ਪੇਂਟ ਹੋਇਆ, ਟੋਟਲੀ ਹੈਂਡ ਪੇਂਟ ਹੈ ਦੁਪੱਟੇ 'ਤੇ। ਰੰਗ ਇਹਦੇ ਵਿੱਚ ਚਾਰ ਆਉਣਗੇ। ਜਿਹੜੀ ਗਲੇ 'ਤੇ embroidery ਹੋਈ ਹੈ, ਉਹ ਵੀ ਬਹੁਤ ਸੋਹਣੀ ਹੈ। ਰੰਗ ਬਹੁਤ ਪਿਆਰੇ ਨੇ। ਬਾਕੀ ਸੂਟ ਜਿੰਨੇ ਵੀ ਅੱਜ ਦੀ ਵੀਡੀਓ ਵਿੱਚ ਨੇ, ਸਾਰੇ ਅਵੇਲੇਬਲ ਨੇ। ਤੁਸੀਂ ਇਹਨਾਂ ਦੇ ਬਾਰੇ ਵਿੱਚ ਕੋਈ ਕੁਐਰੀ ਕਰਨਾ ਚਾਹੁੰਦੇ ਹੋ ਤਾਂ ਨੰਬਰ 'ਤੇ ਜਾ ਕੇ ਮੈਸੇਜ ਕਰ ਦੇਣਾ। ਨੰਬਰ ਮੈਂ ਆਪਣਾ six two three nine two four five seven five zero add ਕੀਤਾ ਹੋਇਆ। ਇਹ ਵਾਲੇ ਵੀ ਜਿਹੜੇ ਸੂਟ ਨੇ, ਜੋਰਜੱਟ ਦੇ ਫੈਬਰਿਕ ਦੇ ਆਉਣਗੇ। ਦੋ ਤਰ੍ਹਾਂ ਦੀਆਂ ਕਲੈਕਸ਼ਨਾਂ ਨੇ, ਮਿਕਸ ਮੈਚ ਹੋ ਗਈਆਂ ਨੇ। ਜਿੰਨਾ ਦਾ ਪੋਸੀਬਿਲਿਟੀ ਹੋਏਗੀ ਇੱਥੇ ਮੈਂ ਤੁਹਾਨੂੰ ਡਿਟੇਲ ਦੱਸ ਦਿਆਂਗੀ। ਇਹ ਬਾਟਮ ਪਲੇਨ ਵਾਲੀਆਂ ਨੇ, ਇਹ ਥੋੜ੍ਹੇ ਹੋਰ ਰੇਟ ਵਾਲੀਆਂ ਨੇ। ਇਹ ਜਿਹੜਾ ਪੰਜ ਮੀਟਰ ਦਾ ਜੋਰਜੱਟ ਦਾ all over printed digital print ਨਾਲ ਤੁਹਾਨੂੰ ਸ਼ਰਟ ਤੇ ਬਾਟਮ ਦਾ ਫੈਬਰਿਕ ਮਿਲੇਗਾ। ਜਿਹੜਾ ਦੁਪੱਟਾ ਆਏਗਾ, ਉਹ ਵੀ ਜੋਰਜੱਟ ਦਾ ਆਏਗਾ, ਢਾਈ ਮੀਟਰ ਦਾ। ਫੋਰ ਸਾਈਡ 'ਤੇ ਪੱਟੀ ਹੋਈ ਹੈ, ਲੱਗੀ ਹੋਈ ਹੈ, ਨਾਲ ਲੈਸ ਲੱਗੀ ਹੈ ਪੱਟੀ ਦੇ ਨਾਲ। ਇਹਦਾ ਰੇਟ ਛੇ ਸੌ ਅੱਸੀ ਰੁਪਏ ਹੈ। ਦੁਪੱਟਾ ਪਲੇਨ ਹੈ, ਸਾਈਡਾਂ 'ਤੇ ਲੈਸ ਲੱਗੀ ਹੈ ਅਤੇ ਨਾਲ ਪੱਟੀ ਜਿਹੜੇ ਕਿ ਸੇਮ ਸੂਟ ਦੇ ਨਾਲ ਦੀ। ਪੰਜ ਮੀਟਰ ਦਾ ਇਹਦੇ ਵਿੱਚ ਤੁਹਾਨੂੰ ਸੂਟ ਦਾ ਫੈਬਰਿਕ ਮਿਲੇਗਾ। ਸੂਟ ਵੀ ਜਿਹੜਾ ਜੋਰਜੱਟ ਦੇ ਵਿੱਚ ਹੀ ਆਏਗਾ। ਰੰਗ ਸੋਹਣੇ ਨੇ, ਪਿਆਰੇ ਨੇ। ਪੰਜ ਮੀਟਰ ਦੇ ਆਲ ਓਵਰ ਸੂਟ ਵਾਲੇ ਸੂਟ ਨੇ ਇਹ ਵਾਲੇ ਜਿਹੜੇ। ਇਹਨਾਂ ਵਿੱਚ ਰੰਗ ਲਗਭਗ ਵੀਹ ਨੇ। ਸਾਰੇ ਹੀ ਸੂਟ ਅਵੇਲੇਬਲ ਨੇ ਜਿੰਨੇ ਵੀ ਇਹ ਵਾਲੀ ਕਲੈਕਸ਼ਨ ਵਿੱਚ ਆਏ ਨੇ। ਛੇ ਸੌ ਅੱਸੀ ਰੁਪਏ ਫ੍ਰੀ ਸ਼ਿਪਿੰਗ ਚਾਰਜਸ। ਪੰਜ ਮੀਟਰ ਦਾ ਤੁਹਾਨੂੰ ਜੋਰਜੱਟ ਦਾ ਸੂਟ, ਨਾਲ ਜੋਰਜੱਟ ਦਾ ਦੁਪੱਟਾ, ਸਾਈਡ ਤੇ ਲੈਸ ਲੱਗੀ ਹੈ। ਨਾਲ ਜਿਵੇਂ ਦੀ ਸ਼ਰਟ ਤੇ ਬਾਟਮ ਦਾ ਫੈਬਰਿਕ ਦਾ ਪ੍ਰਿੰਟ ਹੈ, ਉਵੇਂ ਦਾ ਸੇਮ ਤੁਹਾਨੂੰ ਦੁਪੱਟੇ ਦੀਆਂ ਚਾਰੋਂ ਸਾਈਡਾਂ ਤੇ ਮਿਲੇਗਾ। ਫੈਬਰਿਕ ਜਿਹੜਾ ਜੋਰਜੱਟ ਹੈ, ਪ੍ਰਿੰਟ ਬਹੁਤ ਸੋਹਣੇ ਨੇ, ਡਿਜੀਟਲ ਪ੍ਰਿੰਟ ਹੋਇਆ ਸੂਟ ਸਾਰੇ ਤੇ ਆਲ ਓਵਰ ਤੇ ਪੰਜ ਮੀਟਰ ਦਾ ਟੋਟਲ ਤੁਹਾਨੂੰ ਫੈਬਰਿਕ ਮਿਲੇਗਾ। ਰੰਗ ਜਿਹੜੇ ਨੇ ਉਹ ਸਾਰਿਆਂ ਦੀ ਚੋਇਸ ਨੂੰ ਸਾਹਮਣੇ ਰੱਖ ਕੇ ਇੱਥੇ ਐਡ ਕੀਤੇ ਗਏ ਨੇ। ਲਾਈਟ ਸ਼ੇਡਸ ਵਿੱਚ ਨਵੇਂ ਸੂਟ ਆਏ ਨੇ, ਸਾਢੇ ਨੌ ਸੌ ਰੁਪਏ ਦਾ ਰੇਟ ਹੈ। ਆਲ ਓਵਰ ਕੈਮਰਿਕ ਕਾਟਨ ਦਾ ਡਿਜੀਟਲ ਪ੍ਰਿੰਟ ਦੇ ਨਾਲ ਵੱਡੇ ਬਾਰ ਦਾ ਸੂਟ ਤੁਹਾਨੂੰ ਮਿਲੇਗਾ। ਲੈਸ ਲੱਗੀ ਹੈ ਘੇਰੇ ਤੇ ਵਾਈਟ ਕਲਰ ਦੀ ਤੇ ਉੱਪਰ ਵੀ ਜਿਹੜਾ ਘੇਰੇ ਸ਼ਰਟ ਦੇ ਵਿੱਚ ਵੀ ਤੇ ਔਰਗੈਂਜ਼ਾ ਦਾ ਪੈਚ ਲੱਗਿਆ ਹੋਇਆ। ਦੁਪੱਟਾ ਜਿਹੜਾ ਪਿਓਰ ਸ਼ਿਫੋਨ ਦਾ ਆਏਗਾ। ਬਹੁਤ ਭੈਣਾਂ ਜਿਹੜੇ ਸ਼ਿਫੋਨ ਦੇ ਦੁਪੱਟੇ ਨੂੰ ਪਸੰਦ ਕਰਦੀਆਂ ਨੇ, ਇਹਦੇ ਵਿੱਚ ਤੁਹਾਨੂੰ ਦੁਪੱਟਾ ਸ਼ਿਫੋਨ, ਪਿਓਰ ਸ਼ਿਫੋਨ ਦਾ ਮਿਲੇਗਾ। ਸਾਢੇ ਨੌ ਸੌ ਰੁਪਏ ਦਾ ਰੇਟ ਹੈ। ਬਹੁਤ ਸੋਹਣੇ ਸੂਟ ਨੇ, ਸਮਰ ਸਪੈਸ਼ਲ ਨੇ, ਪਿਓਰ ਕੈਮਰਿਕ ਕਾਟਨ ਵਿੱਚ ਆਏਗਾ। ਬਹੁਤ ਹੀ ਜ਼ਿਆਦਾ ਸੂਤੀ ਫੈਬਰਿਕ ਜਿਹੜਾ ਹੁੰਦਾ ਇੱਕ ਸੁਪੀਰੀਅਰ ਕੁਆਲਿਟੀ ਦਾ, ਉਹ ਵਾਲਾ ਫੈਬਰਿਕ ਹੈ। ਲਗਭਗ ਪੈਂਤੀ ਰੰਗਾਂ ਦੇ ਵਿੱਚ ਜੋਰਜੱਟ ਦੀ ਸ਼ਰਟ ਡਿਜੀਟਲ ਪ੍ਰਿੰਟ ਨਾਲ ਢਾਈ ਮੀਟਰ ਦੀ, ਦੁਪੱਟਾ ਜੋਰਜੱਟ ਦਾ, ਪੈਚ ਵਰਕ ਹੋਇਆ ਹੈਵੀ ਪੂਰਾ ਪ੍ਰੋਪਰ, ਲੈਸ ਲੱਗੀ ਹੈ, ਬਾਟਮ ਪਲੇਨ ਆਏਗਾ ਢਾਈ ਮੀਟਰ ਦਾ, ਅੱਠ ਸੌ ਚਾਲੀ ਰੁਪਏ ਦਾ ਰੇਟ ਹੈ। ਰੰਗ ਇਹਦੇ ਵਿੱਚ ਲਗਭਗ ਪੈਂਤੀ ਨੇ, ਬਹੁਤ ਸੋਹਣੇ ਨੇ, ਪ੍ਰਿੰਟ ਬੜਾ ਪਿਆਰਾ, ਡਿਜੀਟਲ ਪ੍ਰਿੰਟ ਨਾਲ ਆਏਗੀ। ਦੁਪੱਟਾ ਨਾਲ ਬੜਾ ਸੋਹਣਾ ਡਿਜ਼ਾਈਨ ਕੀਤਾ ਗਿਆ ਹੈ। ਵੈਡਿੰਗ ਸਪੈਸ਼ਲ ਨੇ, ਅਸੀਂ ਵੈਡਿੰਗ ਸੇ ਵਾਲੇ ਸੂਟਾਂ ਨੂੰ ਈਜ਼ੀਲੀ ਵੇਅਰ ਕਰ ਸਕਦੇ ਹਾਂ ਕਿਉਂਕਿ ਸਮਰ ਸਪੈਸ਼ਲ ਕਲੈਕਸ਼ਨਾਂ ਨੇ। ਸੂਟ ਸੋਹਣੇ ਨੇ, ਰੰਗ ਪਿਆਰੇ ਨੇ। ਇਹਨਾਂ ਸੂਟਾਂ ਵਿੱਚ ਰੰਗ ਜਿੰਨੇ ਵੀ ਹੈਗੇ ਨੇ ਮੈਂ ਇੱਥੇ ਐਡ ਕਰ ਦਿੱਤੇ ਨੇ। ਬਾਕੀ ਅਗਰ ਚੈਨਲ ਤੇ ਨਵੇਂ ਹੋ, ਅਜੇ ਤੱਕ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਸਬਸਕ੍ਰਾਈਬ ਕਰਕੇ ਰਾਈਟ ਸਾਈਡ ਤੇ ਜੋ ਬੈਲ ਆਈਕਨ ਬਟਨ ਹੈ ਉਹਨੂੰ ਪ੍ਰੈਸ ਕਰ ਦਿਓ, ਤਾਂ ਕਿ ਜੋ ਮੇਰੀ ਆਉਣ ਵਾਲੀਆਂ ਵੀਡੀਓਜ਼ ਨੇ ਉਹਦੇ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚਣ ਤੇ ਤੁਸੀਂ ਦੇਖਦੇ ਰਹੋ ਕਿ ਅੱਜ ਕੱਲ੍ਹ ਕਿਹੜੇ ਕਿਹੜੇ ਸੂਟ ਨੇ ਟ੍ਰੈਂਡ ਕਰ ਰਹੇ ਨੇ, ਕਿਵੇਂ ਦੇ ਡਿਜ਼ਾਈਨਾਂ ਵਾਲੇ, ਕਿਵੇਂ ਦੇ ਰੰਗਾਂ ਵਾਲੇ, ਕਿਉਂਕਿ ਮੈਂ ਕੋਸ਼ਿਸ਼ ਕਰਦੀ ਹੁੰਦੀ ਹਾਂ ਕਿ ਜਿਹੜੀਆਂ ਟ੍ਰੈਂਡ ਕਰ ਰਹੀਆਂ ਕਲੈਕਸ਼ਨਾਂ ਉਹੀ ਲੈ ਕੇ ਆਵਾਂ। ਤੁਸੀਂ ਇਹਨਾਂ ਦੇ ਬਾਰੇ ਵਿੱਚ ਹੋਰ ਕੁਝ ਜਾਣਨਾ ਚਾਹੁੰਦੇ ਤਾਂ ਨੰਬਰ 'ਤੇ ਜਾ ਕੇ ਮੈਸੇਜ ਕਰ ਦੇਣਾ, ਸਟੇਟਸ ਵੇਖਣਾ ਚਾਹੁੰਦੇ ਤਾਂ ਵੀ ਨੰਬਰ 'ਤੇ ਜਾ ਕੇ ਮੈਸੇਜ ਕਰ ਦੇਣਾ, ਤੇ ਜੇਕਰ ਸੂਟ ਸੇਲ ਕਰਨਾ ਚਾਹੁੰਦੇ ਹੋ ਤਾਂ ਨੰਬਰ 'ਤੇ ਜਾ ਕੇ ਮੈਸੇਜ ਕਰ ਦੇਣਾ, ਮੈਂ ਤੁਹਾਡਾ ਨੰਬਰ ਗਰੁੱਪ ਵਿੱਚ ਐਡ ਕਰ ਲਵਾਂਗੀ। ਫਿਰ ਤੁਹਾਨੂੰ ਜਿਹੜੇ ਡੇਲੀ ਦੀਆਂ ਅਪਡੇਟਸ ਹੋਇਆ ਕਰਨਗੀਆਂ ਉਹ ਆ ਜਾਇਆ ਕਰਨਗੀਆਂ। ਅੱਜ ਦੀ ਵੀਡੀਓ ਜਿੰਨੇ ਵੀ ਸੂਟ ਐਡ ਕੀਤੇ ਨੇ ਸਾਰੇ ਅਵੇਲੇਬਲ ਨੇ। ਸੂਟ ਦੇ ਬਾਰੇ ਵਿੱਚ ਕੁਝ ਹੋਰ ਜਾਣਨਾ ਚਾਹੁੰਦੇ ਨੰਬਰ 'ਤੇ ਜਾ ਕੇ ਮੈਸੇਜ ਕਰਨਾ। ਅੱਜ ਦੀ ਵੀਡੀਓ ਵਿੱਚ ਇੰਨਾ ਹੀ, ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ ਹੋਰ ਨਵੇਂ ਨਵੇਂ ਟਰੈਂਡੀ ਐਕਸਕਲੂਸਿਵ ਤੇ ਨਵੇਂ ਨਵੇਂ ਸੂਟਾਂ ਦੇ ਨਾਲ। ਸੂਟ ਅੱਜ ਦੀ ਵੀਡੀਓ ਵਾਲੇ ਸਾਰੇ ਅਵੇਲੇਬਲ ਨੇ, ਤਾਂ ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ। Thank you for watching my video.